ਭਾਰਤ ਦੇ ਮਸ਼ਹੂਰ ਕਮੇਡੀਅਨ ਕਪਿਲ ਸ਼ਰਮਾ ਨੇ ਕੀਤਾ ਦੀਵਾਨ ਟੋਡਰਮੱਲ ਦਾ ਅਪਮਾਨ। ਕਪਿਲ ਸ਼ਰਮਾ ਦੇ ਇਸ ਬਿਆਨ ਕਰਕੇ ਸਿੱਖ ਸਮਾਜ ਦੇ ਮਨਾਂ ਵਿੱਚ ਭਾਰੀ ਰੋਸ। ਦੋਸਤੋ, ਇਹ ਖਬਰਾਂ 2-3 ਦਿਨ ਪਹਿਲਾਂ ਪੰਜਾਬੀ ਮੀਡੀਆ ਦੇ ਵਿੱਚ ਛਾਈਆਂ ਰਹੀਆਂ ਕਿ ਮਸ਼ਹੂਰ ਕਮੇਡੀਅਨ ਕਪਿਲ ਸ਼ਰਮਾ ਨੇ ਉਸ ਮਹਾਨ ਸਿੱਖ ਦੀਵਾਨ ਟੋਡਰਮੱਲ ਜੀ ਦਾ ਅਪਮਾਨ ਕੀਤਾ ਹੈ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਦਾ ਅੰਤਮ ਸੰਸਕਾਰ ਕਰਨ ਵਾਸਤੇ ਆਪਣਾ ਸਭ ਕੁਝ ਵੇਚ ਕੇ ਮੋਹਰਾਂ ਦੇ ਕੇ ਜ਼ਮੀਨ ਖਰੀਦੀ ਸੀ। ਕਪਿਲ ਸ਼ਰਮਾ ਦੀ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ, ਜਿਸ ਵਿੱਚ ਉਹ ਇੱਕ ਸ਼ੋਅ ਦੇ ਦੌਰਾਨ ਆਪਣੇ ਸਾਥੀ ਕਮੇਡੀਅਨ ਨੂੰ ਕਹਿ ਰਿਹਾ ਹੈ ਕਿ ਜੇ ਤੇਰੇ ਵਰਗਾ ਮੇਰੇ ਘਰ ਮੁੰਡਾ ਜੰਮ ਪਿਆ ਤਾਂ ਲੋਕਾਂ ਨੇ ਕਹਿਣਾ ਬਾਦਸ਼ਾਹ ਅਕਬਰ ਦੇ ਘਰ ਟੋਡਰਮੱਲ ਕਿੱਥੋਂ ਪੈਦਾ ਹੋ ਗਿਆ। ਇਸ ਕਲਿੱਪ ਕਾਰਨ ਕੁਝ ਲੋਕਾਂ ਵੱਲੋਂ ਕਪਿਲ ਸ਼ਰਮਾ ਵਿਰੁੱਧ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਹਨ। ਹੱਦ ਤਾਂ ਉਸ ਵਕਤ ਹੋ ਗਈ ਜਦੋਂ ਕੁਝ ਲੋਕ ਇੱਕ ਮੰਗ ਪੱਤਰ ਲੈ ਕੇ ਲੁਧਿਆਣੇ ਦੇ ਪੁਲਿਸ ਕਮਿਸ਼ਨਰ ਕੋਲ ਪਹੁੰਚ ਗਏ ਕਿ ਜਲਦੀ ਤੋਂ ਜਲਦੀ ਕਪਿਲ ਸ਼ਰਮਾ ਉੱਤੇ ਪਰਚਾ ਦਰਜ ਕੀਤਾ ਜਾਵੇ। ਇਹਨਾਂ ਵੱਲੋਂ ਮੀਡੀਆ ਵਿੱਚ ਬਿਆਨ ਵੀ ਦਿੱਤੇ ਗਏ ਕਿ ਕਪਿਲ ਸ਼ਰਮਾ ਨੇ ਦੀਵਾਨ ਟੋਡਰਮੱਲ ਜੀ ਦਾ ਅਪਮਾਨ ਕੀਤਾ ਹੈ। ਪਰ ਇਸ ਦੀ ਅਸਲੀ ਸੱਚਾਈ ਕੀ ਹੈ? ਕੀ ਸੱਚਮੁੱਚ ਕਪਿਲ ਸ਼ਰਮਾ ਨੇ ਉਸੇ ਦੀਵਾਨ ਟੋਡਰਮੱਲ ਜੀ ਬਾਰੇ ਕਿਹਾ ਹੈ ਜਾਂ ਫਿਰ ਕੋਈ ਹੋਰ ਟੋਡਰਮੱਲ ਸੀ? ਕੀ ਹੈ ਅਸਲ ਇਤਿਹਾਸ? ਇਸ ਚੀਜ਼ ਦੀ ਪੂਰੀ ਅਸਲੀਅਤ ਤੁਹਾਡੇ ਨਾਲ ਇਸ ਵੀਡੀਓ ਰਾਹੀਂ ਸਾਂਝੀ ਕਰਦੇ ਹਾਂ, ਜਿਸ ਨੂੰ ਸੁਣ ਕੇ ਤੁਸੀਂ ਹੀ ਦੱਸ ਦਿਓ ਕਿ ਕੀ ਸੱਚਮੁੱਚ ਕਪਿਲ ਸ਼ਰਮਾ ਉੱਤੇ ਪਰਚਾ ਦਰਜ ਹੋਣਾ ਚਾਹੀਦਾ ਹੈ ਜਾਂ ਫਿਰ ਨਹੀਂ। ਪਰ ਅੱਗੇ ਜਾਣ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਵੇਖਿਓ ਤੇ ਚੈਨਲ ਸਬਸਕ੍ਰਾਈਬ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਤੁਸੀਂ ਅਸਲੀ ਸੱਚ ਸੁਣ ਕੇ ਹੈਰਾਨ ਰਹਿ ਜਾਓਗੇ। ਕਪਿਲ ਸ਼ਰਮਾ ਨੇ ਜਿਸ ਟੋਡਰਮੱਲ ਦਾ ਆਪਣੀ ਵੀਡੀਓ ਵਿੱਚ ਜ਼ਿਕਰ ਕੀਤਾ, ਉਹ ਟੋਡਰਮੱਲ ਉਹ ਨਹੀਂ ਹੈ ਜਿਹੜੇ ਦੀਵਾਨ ਟੋਡਰਮੱਲ ਜੀ ਸਿੱਖਾਂ ਨਾਲ ਸੰਬੰਧ ਰੱਖਦੇ ਹਨ। ਕਪਿਲ ਸ਼ਰਮਾ ਨੇ ਆਪਣੀ ਵੀਡੀਓ ਵਿੱਚ ਟੋਡਰਮੱਲ ਦੇ ਨਾਲ-ਨਾਲ ਅਕਬਰ ਬਾਦਸ਼ਾਹ ਦਾ ਵੀ ਜ਼ਿਕਰ ਕੀਤਾ ਹੈ। ਇਹ ਟੋਡਰਮੱਲ ਅਕਬਰ ਬਾਦਸ਼ਾਹ ਨਾਲ ਸੰਬੰਧਿਤ ਹੈ। ਆਓ ਪਹਿਲਾਂ ਇਸ ਅਕਬਰ ਬਾਦਸ਼ਾਹ ਦੇ ਟੋਡਰਮੱਲ ਬਾਰੇ ਜਾਣ ਲਈਏ। ਦੋਸਤੋ, ਅਸਲੀਅਤ ਵਿੱਚ ਮੁਗਲ ਬਾਦਸ਼ਾਹ ਅਕਬਰ ਨੇ 9 ਵੱਖ-ਵੱਖ ਅਹੁਦਿਆਂ ਤੇ ਆਪਣੇ ਖਾਸ ਮੰਤਰੀ ਰੱਖੇ ਹੋਏ ਸਨ, ਜਿਨ੍ਹਾਂ ਨੂੰ ਅਕਬਰ ਦੇ 9 ਰਤਨ ਕਿਹਾ ਜਾਂਦਾ ਸੀ। ਅਕਬਰ ਦੇ ਇਹਨਾਂ 9 ਰਤਨਾਂ ਵਿੱਚ ਇੱਕ ਟੋਡਰਮੱਲ ਨਾਮ ਦਾ ਮੰਤਰੀ ਵੀ ਹੁੰਦਾ ਹੈ, ਜੋ ਅਕਬਰ ਬਾਦਸ਼ਾਹ ਦੇ ਦਰਬਾਰ ਵਿੱਚ ਦੀਵਾਨ ਵੀ ਹੁੰਦਾ। ਇਸ ਟੋਡਰਮੱਲ ਬਾਰੇ ਇਤਿਹਾਸ ਵਿੱਚ ਜ਼ਿਕਰ ਮਿਲਦਾ ਹੈ ਕਿ ਇਹ ਟੋਡਰਮੱਲ 1523 ਈਸਵੀ ਵਿੱਚ ਪੈਦਾ ਹੋਇਆ ਤੇ 1585 ਦੇ ਵਿੱਚ ਇਸ ਦੀ ਮੌਤ ਹੋ ਗਈ। ਹੁਣ ਇੱਥੇ ਸੋਚਣ ਵਾਲੀ ਗੱਲ ਇਹ ਵੀ ਹੈ ਕਿ ਛੋਟੇ ਸਾਹਿਬਜ਼ਾਦਿਆਂ ਨੂੰ 1704 ਈਸਵੀ ਦੇ ਵਿੱਚ ਸ਼ਹੀਦ ਕੀਤਾ ਗਿਆ ਤੇ ਉਦੋਂ ਦੀਵਾਨ ਟੋਡਰਮੱਲ ਜੀ ਨੇ ਮੋਹਰਾਂ ਦੇ ਕੇ ਸੰਸਕਾਰ ਵਾਸਤੇ ਜਗ੍ਹਾ ਖਰੀਦੀ ਸੀ, ਪਰ ਅਕਬਰ ਵਾਲਾ ਟੋਡਰਮੱਲ ਤਾਂ 1585 ਵਿੱਚ ਹੀ ਮਾਰਿਆ ਗਿਆ। ਫਿਰ ਇਹ ਉਹੀ ਟੋਡਰਮੱਲ ਕਿਵੇਂ ਹੋ ਸਕਦਾ? ਅਕਬਰ ਨਾਲ ਸੰਬੰਧਿਤ ਟੋਡਰਮੱਲ ਦਾ ਜ਼ਿਕਰ ਤੁਹਾਨੂੰ ਵਿਕੀਪੀਡੀਆ ਤੋਂ ਇਲਾਵਾ ਬਹੁਤ ਸਾਰੀਆਂ ਕਿਤਾਬਾਂ ਵਿੱਚ ਵੀ ਮਿਲ ਜਾਵੇਗਾ।
ਬਹੁਤ ਸਾਰੀਆਂ ਵੀਡੀਓ ਵੀ YouTube ਉੱਤੇ ਅਕਬਰ ਦੇ ਟੋਡਰਮੱਲ ਬਾਬਤ ਪਈਆਂ ਹੋਈਆਂ ਹਨ। ਅਕਬਰ ਬਾਦਸ਼ਾਹ ਦਾ ਨੌ ਰਤਨ ਟੋਡਰਮੱਲ ਪਹਿਲਾਂ ਮੁਗਲਾਂ ਦੇ ਦੁਸ਼ਮਣ ਰਾਜੇ ਦਾ ਇੱਕ ਸੈਨਾਪਤੀ ਹੁੰਦਾ ਸੀ, ਕਿਉਂਕਿ ਉਹ ਹਿੰਦੂ ਧਰਮ ਦੇ ਨਾਲ ਸੰਬੰਧ ਰੱਖਦਾ ਸੀ। ਮੁਗਲਾਂ ਦੇ ਵਿਰੋਧੀ ਰਾਜੇ ਸ਼ੇਰ ਸ਼ਾਹ ਸੂਰੀ ਦੇ ਅਧੀਨ ਸੈਨਾਪਤੀ ਅਤੇ ਵਿੱਤ ਮੰਤਰੀ ਹੁੰਦਿਆਂ ਟੋਡਰਮੱਲ ਨੇ ਮੁਗਲਾਂ ਦਾ ਬਹੁਤ ਜ਼ਿਆਦਾ ਨੁਕਸਾਨ ਕੀਤਾ। ਪਰ ਬਾਅਦ ਵਿੱਚ ਸ਼ੇਰ ਸ਼ਾਹ ਸੂਰੀ ਦੀ ਮੌਤ ਤੋਂ ਮਗਰੋਂ ਇਹ ਟੋਡਰਮੱਲ ਅਕਬਰ ਬਾਦਸ਼ਾਹ ਦੀ ਸ਼ਰਨ ਵਿੱਚ ਚਲਿਆ ਜਾਂਦਾ, ਜਿੱਥੇ ਉਸ ਦੀ ਸੂਝ-ਬੂਝ ਨੂੰ ਦੇਖਦੇ ਹੋਏ ਅਕਬਰ ਬਾਦਸ਼ਾਹ ਨੇ ਉਸ ਨੂੰ ਆਪਣੇ ਨੌ ਰਤਨਾਂ ਵਿੱਚ ਸ਼ਾਮਲ ਕੀਤਾ ਤੇ ਨਾਲ ਹੀ ਆਪਣਾ ਵਿੱਤ ਮੰਤਰੀ ਵੀ ਬਣਾਇਆ। ਇਸ ਅਹੁਦੇ ਤੇ ਰਹਿੰਦਿਆਂ ਟੋਡਰਮੱਲ ਨੇ ਮੁਗਲ ਰਾਜ ਪ੍ਰਬੰਧਾਂ ਵਿੱਚ ਬਹੁਤ ਸਾਰੇ ਸੁਧਾਰ ਕੀਤੇ ਸਨ। ਪਰ ਜਿਸ ਵੇਲੇ ਟੋਡਰਮੱਲ ਅਕਬਰ ਦੇ ਵਿਰੁੱਧ ਹੁੰਦਾ ਸੀ ਤਾਂ ਉਸਨੇ ਅਕਬਰ ਦਾ ਬਹੁਤ ਜ਼ਿਆਦਾ ਨੁਕਸਾਨ ਕੀਤਾ। ਉਦੋਂ ਇਹ ਕਹਾਵਤ ਬਣੀ ਸੀ ਕਿ ਤੂੰ ਅਕਬਰ ਦੇ ਘਰ ਕਿੱਥੋਂ ਟੋਡਰਮੱਲ ਜੰਮ ਪਿਆ, ਭਾਵ ਕਿ ਇੰਨਾ ਨੁਕਸਾਨ ਕਰਨ ਵਾਲਾ ਤੂੰ ਕਿੱਥੋਂ ਜੰਮ ਪਿਆ। ਆਪਦੇ ਸ਼ੋਅ ਵਿੱਚ ਕਪਿਲ ਸ਼ਰਮਾ ਨੇ ਟੋਡਰਮੱਲ ਦੇ ਨਾਲ-ਨਾਲ ਅਕਬਰ ਬਾਦਸ਼ਾਹ ਦਾ ਵੀ ਜ਼ਿਕਰ ਕੀਤਾ ਤੇ ਇਹ ਉਹੀ ਟੋਡਰਮੱਲ ਹੈ, ਨਾ ਕਿ ਦੀਵਾਨ ਟੋਡਰਮੱਲ ਜੀ, ਜੋ ਕਿ ਸਿੱਖ ਇਤਿਹਾਸ ਨਾਲ ਸੰਬੰਧਿਤ ਹਨ। ਹੁਣ ਜੋ ਲੋਕ ਕਪਿਲ ਸ਼ਰਮਾ ਉੱਤੇ ਪਰਚਾ ਦਰਜ ਕਰਨ ਦੀ ਮੰਗ ਕਰ ਰਹੇ ਹਨ, ਉਹਨਾਂ ਨੇ ਲੱਗਦਾ ਹੈ ਕਿ ਸ਼ਾਇਦ ਇਤਿਹਾਸ ਨਾ ਪੜ੍ਹਿਆ ਹੋਵੇ ਤੇ ਇਸ ਚੀਜ਼ ਦੀ ਉਹਨਾਂ ਨੂੰ ਜਾਣਕਾਰੀ ਹੀ ਨਾ ਹੋਵੇ। ਇੱਥੇ ਗਲਤੀ ਕਿਸੇ ਇੱਕ ਧਿਰ ਦੀ ਨਹੀਂ ਹੈ। ਜਦੋਂ ਅਸੀਂ ਕਿਸੇ ਇਤਿਹਾਸ ਬਾਰੇ ਕੋਈ ਖੋਜ ਪੜਤਾਲ ਹੀ ਨਹੀਂ ਕਰਾਂਗੇ ਤਾਂ ਇਹੀ ਕੁਝ ਹੋਵੇਗਾ। ਇਸ ਵੀਡੀਓ ਰਾਹੀਂ ਅਸੀਂ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ ਤੇ ਨਾ ਹੀ ਅਸੀਂ ਕਪਿਲ ਸ਼ਰਮਾ ਨੂੰ ਕੋਈ ਮਹਾਨ ਬਣਾ ਰਹੇ ਹਾਂ। ਦੋਸਤੋ, ਤੁਹਾਡੇ ਇਸ ਸੰਬੰਧੀ ਕੀ ਵਿਚਾਰ ਹਨ? ਕਮੈਂਟ ਕਰਕੇ ਤੁਸੀਂ ਵੀ ਜ਼ਰੂਰ ਜਾਣਕਾਰੀ ਸਾਂਝੀ ਕਰਿਓ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ।